ਧੰਨ ਗੁਰੂ ਅਮਰਦਾਸ ਮਹਾਰਾਜ ਜੀ ਉਸ ਤੋਂ ਅਗਲੇ ਬੰਦ ਜਿਹੜੇ ਆਪਾਂ ਕੱਲ ਸਮਝੇ ਨੇ ਕਿ ਉਹਨੂੰ ਸੁੱਖ ਸੁਪਨੇ ਵਿੱਚ ਵੀ ਨਹੀਂ ਮਿਲ ਸਕਦਾ ਜਿਹਨੇ ਪਰਮੇਸ਼ਰ ਨੂੰ ਭੁਲਾ ਦਿੱਤਾ। ਅਗਲਾ ਬੰਦ ਆਰੰਭ ਕਰਦੇ ਨੇ ਗੁਰੂ ਅਮਰਦਾਸ ਮਹਾਰਾਜ ਜੀ, ਪੇਈਅੜੈ ਧਨ ਕੰਤ ਸਮਾਲੇ। ਵੇਖੋ ਪਿਛਲੇ ਬੰਦ ਦੇ ਵਿੱਚ ਉਹਦੀ ਗੱਲ ਕੀਤੀ ਜਿਹਨੇ ਇਸ ਸੰਸਾਰ ਰੂਪੀ ਪੇਕੇ ਘਰ ਦੇ ਵਿੱਚ ਰਹਿ ਕੇ ਮਾਲਕ ਵਾਹਿਗੁਰੂ ਨੂੰ ਚੇਤੇ ਨਹੀਂ ਕੀਤਾ। ਪੰਜਵੇਂ ਬੰਦ ਦੇ ਵਿੱਚ ਕਿਰਪਾ ਕਰਦੇ ਨੇ ਮਹਾਰਾਜ ਜੀ, ਪੇਈਅੜੈ ਧਨ ਕੰਤ ਸਮਾਲੇ। ਹੁਣ ਗੁਰੂ ਸਾਹਿਬ ਜੀ ਕਹਿੰਦੇ ਜਿਹੜੀ ਜੀਵ ਰੂਪੀ ਇਸਤਰੀ ਇਸ ਸੰਸਾਰ ਰੂਪੀ ਪੇਕੇ ਘਰ ਦੇ ਵਿੱਚ ਰਹਿ ਕੇ ਆਪਣੇ ਪਤੀ ਨੂੰ, ਆਪਣੇ ਖਸਮ ਨੂੰ ਜ਼ਿਹਨ ਵਿੱਚ ਚੇਤੇ ਰੱਖਦੀ ਹੈ। ਹੁਣ ਅਸੀਂ ਸਾਰੇ ਜੀਵ ਰੂਪੀ ਇਸਤਰੀਆਂ, ਜਿੰਨੇ ਵੀ ਜੀਵ ਆ, ਇਹ ਸੰਸਾਰ ਸਾਡਾ ਸਾਰਿਆਂ ਦਾ ਪੇਕਾ ਘਰ ਹੈ, ਜਗਤ ਹੈ ਜਿਹੜਾ ਇਹ ਪੇਕਾ ਘਰ ਹੈ। ਔਰ ਜਿਹਨੇ ਮਹਾਰਾਜ ਕਹਿੰਦੇ ਜਿਹੜੀ ਜੀਵ ਰੂਪੀ ਇਸਤਰੀ ਨੇ ਉਸ ਪਤੀ ਪਰਮੇਸ਼ਰ ਨੂੰ ਇਸ ਪੇਕੇ ਘਰ ਦੇ ਵਿੱਚ ਚੇਤੇ ਰੱਖਿਆ, ਆਪਣੇ ਯਾਦ ਵਿੱਚ ਵਸਾ ਕੇ ਰੱਖਿਆ, ਪੇਈਅੜੈ ਧਨ ਕੰਤ ਸਮਾਲੇ। ਧਨ ਦਾ ਅਰਥ ਆਪਾਂ ਕੱਲ ਵੀ ਸਮਝਿਆ ਸੀ ਇਸਤਰੀ, ਕੰਤ ਦਾ ਅਰਥ ਕਰਾਂਗੇ ਪਤੀ ਪਰਮੇਸ਼ਰ ਮਾਲਕ, ਸੰਭਾਲੇ ਦਾ ਅਰਥ ਕਰਾਂਗੇ ਯਾਦ ਕਰਨਾ, ਚੇਤੇ ਰੱਖਣਾ। ਜਿਹੜੀ ਜੀਵ ਰੂਪੀ ਇਸਤਰੀ ਪਤੀ ਪਰਮੇਸ਼ਰ ਨੂੰ ਚੇਤੇ ਰੱਖਦੀ ਹੈ, ਮਹਾਰਾਜ ਕਹਿੰਦੇ ਗੁਰ ਪ੍ਰਸਾਦੀ ਵੇਖੈ ਨਾਲੇ। ਉਹ ਜੀਵ ਰੂਪੀ ਇਸਤਰੀ ਗੁਰੂ ਦੀ ਕਿਰਪਾ ਦੇ ਨਾਲ ਆਪਣੇ ਪਤੀ ਨੂੰ, ਪਰਮੇਸ਼ਰ ਨੂੰ, ਵਾਹਿਗੁਰੂ ਨੂੰ ਹਰ ਵਕਤ ਨਾਲ ਜਾਣਦੀ ਹੈ, ਹਰ ਵਕਤ।
ਵਾਹਿਗੁਰੂ।
ਜਿਹਦੇ ਤੇ ਗੁਰੂ ਦੀ ਕਿਰਪਾ ਹੋ ਜਾਵੇ, ਜਿਹਦੇ ਤੇ ਮਿਹਰ ਹੋ ਜਾਵੇ, ਤਰਸ ਕਰ ਦੇਣ ਸਤਿਗੁਰੂ ਜੀ, ਉਹਨੂੰ ਹਰ ਵਕਤ ਪਰਮੇਸ਼ਰ ਨਜ਼ਰ ਆਉਂਦਾ ਏ, ਆਪਣੇ ਨਾਲ ਵਸਦਾ। ਇਹ ਨਹੀਂ ਵੀ ਸਾਡੇ ਵਾਂਗ ਉਤਲਾ ਹੀ ਜਾਣੇ, ਉਹ ਕਹਿੰਦਾ ਵੀ ਅੰਦਰਲਾ ਹੀ ਜਾਣੇ ਜਿਹੜਾ ਸਾਡੇ ਅੰਦਰ ਬੈਠਾ, ਉਹ ਦੂਰ ਨਹੀਂ ਨਾ ਜਾਣਦੇ ਜਿਹਨਾਂ ਤੇ ਗੁਰੂ ਦੀ ਕਿਰਪਾ ਹੋ ਜਾਵੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆਪਾਂ ਸੰਸਾਰੀ ਲੋਕ ਕਹਿ ਦਿੰਨੇ ਆ ਬਸ ਉਤਲਾ ਹੀ ਜਾਣੇ, ਪਰ ਮਹਾਰਾਜ ਅਸਲੀ ਕਹਿੰਦੇ ਨਾ ਤੇਰੇ ਅੰਦਰ ਬੈਠਾ, ਉੱਤੇ ਕੋਈ ਨਹੀਂ, ਰੱਬ ਤੇਰੇ ਅੰਦਰ ਹੀ ਹੈ।
ਵਾਹਿਗੁਰੂ।
ਇਹ ਕਿਹਾ ਕਰੋ ਵੀ ਸਾਡੇ ਅੰਦਰਲਾ ਹੀ ਜਾਣੇ, ਕਿਉਂਕਿ ਰੱਬ ਕਿਤੇ ਦੂਰ ਥੋੜਾ ਹੀ ਹੈ। ਮਹਾਰਾਜ ਕਹਿੰਦੇ ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ।
ਵਸੈ ਪੁਕਾਰ।
ਤਾਂ ਇੱਥੇ ਮਹਾਰਾਜ ਕਹਿੰਦੇ ਗੁਰ ਪ੍ਰਸਾਦੀ ਵੇਖੈ ਨਾਲੇ, ਗੁਰੂ ਦੀ ਕਿਰਪਾ ਦੇ ਨਾਲ ਉਹ ਹਰ ਵਕਤ ਮਾਲਕ ਨੂੰ, ਵਾਹਿਗੁਰੂ ਨੂੰ ਆਪਣੇ ਜ਼ਿਹਨ ਵਿੱਚ ਰੱਖਦੇ ਨੇ, ਆਪਣੇ ਚੇਤੇ ਵਿੱਚ ਰੱਖਦੇ ਨੇ।
ਵਾਹਿਗੁਰੂ।
ਪਿਰ ਕੈ ਸਹਿਜ ਰਹਿ ਰੰਗ ਰਾਤੀ, ਸ਼ਬਦ ਸਿੰਗਾਰ ਬਣਾਵਣੇ ਆ।
ਵਾਹਿਗੁਰੂ।
ਹੁਣ ਜਿਹੜੀ ਜੀਵ ਰੂਪੀ ਇਸਤਰੀ ਮਾਲਕ ਨੂੰ, ਪਤੀ ਨੂੰ, ਪਰਮੇਸ਼ਰ ਨੂੰ ਸਦਾ ਹੀ ਜ਼ਿਹਨ ਵਿੱਚ ਰੱਖਦੀ ਹੈ ਚੇਤੇ, ਉਹ ਮਹਾਰਾਜ ਕਹਿੰਦੇ ਅੱਠੇ ਪਹਿਰ ਪਿਰ ਕੈ ਸਹਿਜ ਉਹ ਮਾਲਕ ਦੀ ਯਾਦ ਵਿੱਚ ਅੱਠੇ ਪਹਿਰ ਜੁੜੀ ਰਹਿੰਦੀ ਹੈ ਜੀਵ ਰੂਪੀ ਇਸਤਰੀ। ਔਰ ਸ਼ਿੰਗਾਰ ਕਾਹਦਾ ਕਰਦੇ ਨੇ ਉਹ ਗੁਰਮੁਖ ਜਨ ਨਾਮ ਜਪਣ ਵਾਲੀਆਂ ਜੀਵ ਰੂਪੀ ਇਸਤਰੀਆਂ? ਮਹਾਰਾਜ ਕਹਿੰਦੇ ਸ਼ਬਦ ਸ਼ਿੰਗਾਰ ਬਣਾਵਣਿਆ।
ਵਾਹਿਗੁਰੂ।
ਭਗਤ ਦੀ ਨਿਸ਼ਾਨੀ ਇਹ ਥੋੜ੍ਹਾ ਹੀ ਹੈ ਵੀ ਬਾਹਰੀ ਲਿਬਾਸ ਪਾ ਲਿਆ ਤੇ ਬੰਦਾ ਭਗਤ ਬਣ ਗਿਆ। ਭਗਤ ਦੀ ਬਹੁਤ ਵੱਡੀ ਪਰਿਭਾਸ਼ਾ ਹੈ। ਮਹਾਰਾਜ ਕਹਿੰਦੇ ਅਸਲੀ ਭਗਤ ਉਹ ਹੈ ਜਿਹਨੇ ਆਪਣੇ ਅੰਦਰ ਉਸ ਪਰਮੇਸ਼ਰ ਨੂੰ ਵਸਾਇਆ ਹੋਇਆ ਹੈ।
ਵਾਹਿਗੁਰੂ।
ਔਰ ਜਿਹੜਾ ਜੇ ਕੋਈ ਰੱਬ ਦਾ ਭਗਤ ਬਣ ਜਾਵੇ, ਵਾਹਿਗੁਰੂ ਦਾ ਭਗਤ ਬਣ ਜਾਵੇ, ਉਹਦੀ ਚਾਲ ਹੈ ਜਿਹੜੀ ਉਹ ਸਾਡੇ ਸੰਸਾਰੀ ਲੋਕਾਂ ਨਾਲੋਂ ਵੱਖਰੀ ਹੋ ਜਾਂਦੀ ਹੈ।
ਵਾਹਿਗੁਰੂ।
ਹੁਣ ਤੁਸੀਂ ਕਹੋਗੇ ਵੀ ਉਹਨਾਂ ਦੀ ਕਿੱਦਾਂ ਦੀ ਚਾਲ ਬਣ ਜਾਂਦੀ ਹੈ ਵੀ ਜਿਹੜੇ ਰੱਬ ਨਾਲ ਜੁੜ ਜਾਂਦੇ ਨੇ। ਪਰ ਮਹਾਰਾਜ ਗੁਰੂ ਅਮਰਦਾਸ ਜੀ ਦੀ ਬਾਣੀ ਆਪਾਂ ਪੜ੍ਹਦੇ ਹਾਂ, ਆਨੰਦ ਸਾਹਿਬ ਦੀ ਬਾਣੀ, ਮਹਾਰਾਜ ਕਹਿੰਦੇ ਨੇ ਭਗਤਾਂ ਕੀ ਚਾਲ ਨਿਰਾਲੀ। ਨਿਰਾਲੀ ਦਾ ਮਤਲਬ ਵੱਖਰਾਪਣ। ਸਾਡੀਆਂ ਅੱਖਾਂ ਰਾਜੀ ਹੁੰਦੀਆਂ ਗੰਦਮੰਦ ਵੇਖ ਕੇ, ਲੱਚਰਤਾ ਵੇਖ ਕੇ, ਪਰ ਉਹ ਭਗਤ ਜਿਹੜੇ ਨੇ ਉਹਨਾਂ ਦੀ ਵੱਖਰੀ ਚਾਲ ਕਿਹੜੀ ਹੈ ਵੀ ਉਹਨਾਂ ਦੀਆਂ ਅੱਖਾਂ ਹਮੇਸ਼ਾ ਚੰਗਾ ਹੀ ਵੇਖਦੀਆਂ ਨੇ।
ਵਾਹਿਗੁਰੂ।
ਸਾਡੇ ਕੰਨ ਲੋਚਦੇ ਨੇ ਹਰ ਵਕਤ ਚੁਗਲੀ ਨਿੰਦਿਆ ਹੀ ਸੁਣਦੇ ਰਹੀਏ, ਪਰ ਰੱਬ ਦੇ ਪਿਆਰਿਆਂ ਦੇ ਕੰਨ ਨੇ ਜਿਹੜੇ ਉਹ ਹਰ ਵਕਤ ਇਹ ਲੋਚਦੇ ਨੇ ਵੀ ਇਹਦੇ ਅੰਦਰ ਚੰਗੀ ਚੀਜ਼ ਬਾਣੀ ਨਾਮ ਪੈਂਦਾ ਰਹੇ।
ਵਾਹਿਗੁਰੂ।
ਇਹਨੂੰ ਬਾਣੀ ਦੇ ਵਿੱਚ ਕਹਿ ਦਿੱਤਾ ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚੱਲਣਾ।
ਵਾਹਿਗੁਰੂ।
ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ।
ਵਾਹਿਗੁਰੂ।
ਸਤਿਗੁਰੂ ਜੀ ਕਹਿੰਦੇ ਭਗਤਾਂ ਦੀ ਵੇਖੋ ਚਾਲ ਕਿਵੇਂ ਨਿਰਾਲੀ, ਉਹਨਾਂ ਨੇ ਉਹਨਾਂ ਦੇ ਅੰਦਰ ਕੋਈ ਲੋਭ ਲਾਲਚ ਨਹੀਂ। ਲਬ ਲੋਭ ਅਹੰਕਾਰ, ਕਿਸੇ ਚੀਜ਼ ਦਾ ਹੰਕਾਰ ਨਹੀਂ ਰੱਬ ਦੇ ਪਿਆਰਿਆਂ ਨੂੰ।
ਵਾਹਿਗੁਰੂ।
ਤਜ ਤ੍ਰਿਸ਼ਨਾ, ਤਜ ਦਾ ਮਤਲਬ ਤਿਆਗ ਦੇਣਾ, ਆਪਣੇ ਅੰਦਰ ਦੀ ਤ੍ਰਿਸ਼ਨਾ ਨੂੰ ਤਿਆਗ ਦਿੱਤਾ ਉਹਨਾਂ ਨੇ। ਬਹੁਤ ਨਾਹੀ ਬੋਲਣਾ, ਉਹ ਫਿਰ ਸਾਡੇ ਵਾਂਗੂ ਝੱਖ ਮਾਰ ਕੇ ਬੋਲਦੇ ਨਹੀਂ, ਬਹੁਤੀਆਂ ਗੱਲਾਂ ਬਾਤਾਂ ਨਹੀਂ ਕਰਦੇ, ਉਹਨਾਂ ਨੂੰ ਕੋਈ ਮਤਲਬ ਨਹੀਂ ਦੁਨਿਆਵੀ ਗੱਲਾਂ ਬਾਤਾਂ ਕਰਨ ਦੇ ਨਾਲ।
ਵਾਹਿਗੁਰੂ।
ਅਸੀਂ ਸੰਸਾਰੀ ਗੱਲਾਂ ਜਿੰਨੀ ਮਰਜ਼ੀ ਕਰੀ ਕਰੀ ਜਾਈਏ, ਮਹਾਰਾਜ ਤੇ ਕਹਿੰਦੇ ਬਹੁਤਾ ਬੋਲਣਾ ਝੱਖਣ ਹੋਏ। ਤਾਂ ਰੱਬ ਦੇ ਪਿਆਰਿਆਂ ਦੀ ਇਹ ਚਾਲ ਨਿਰਾਲੀ ਹੈ। ਮਹਾਰਾਜ ਕਹਿੰਦੇ ਜਿਹੜੇ ਰੱਬ ਦੇ ਪਿਆਰੇ ਬਣ ਜਾਂਦੇ ਨੇ, ਭਗਤ ਬਣ ਜਾਂਦੇ ਨੇ, ਉਹ ਮਹਾਰਾਜ ਕਹਿੰਦੇ ਆਪਣੇ ਜੀਵਨ ਵਿੱਚ ਸ਼ਿੰਗਾਰ ਕੇਵਲ ਭਗਤੀ ਦਾ ਹੀ ਕਰਦੇ ਨੇ, ਬੰਦਗੀ ਦਾ ਹੀ ਕਰਦੇ ਨੇ ਸ਼ਿੰਗਾਰ।
ਵਾਹਿਗੁਰੂ।
ਇਸ ਕਰਕੇ ਸਤਿਗੁਰੂ ਜੀ ਨੇ ਬੜਾ ਸੋਹਣਾ ਇੱਕ ਇਸ ਵੀ ਬੰਦੇ ਨੇ ਕਿਹੜਾ ਸ਼ਿੰਗਾਰ ਕਰਨਾ, ਉਹਦੇ ਬਾਬਤ ਇੱਕ ਮਹਾਰਾਜ ਦਾ ਸ਼ਬਦ ਹੈ ਜੀ ਆਸਾ ਰਾਗ ਦੇ ਵਿੱਚ।
ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸ਼ਬਦ ਹੈ ਤਿੰਨ ਸੌ ਉਨਾਹਠ ਅੰਗ ਦੇ ਉੱਪਰ।
ਵਾਹਿਗੁਰੂ।
ਆਸਮ ਘਰ ਛੇਵਾਂ ਮਹੱਲਾ ਪਹਿਲਾ, ਮਨ ਮੋਤੀ ਜੇ ਗਹਿਣਾ ਹੋਵੇ ਪੌਣ ਹੋਵੇ ਸੂਤ ਧਾਰੀ। ਇਹ ਮਹਾਰਾਜ ਕਹਿੰਦੇ ਭਗਤੀ ਕਰਨ ਵਾਲੇ ਲਿਬਾਸ ਕਰਦੇ ਆ।
ਵਾਹਿਗੁਰੂ।
ਬੰਦਿਆ ਜੇ ਤੂੰ ਭਗਤ ਬਣਨਾ ਨਾ, ਰੱਬ ਦਾ ਪਿਆਰਾ ਬਣਨਾ, ਆਪਣੇ ਮਨ ਨੂੰ ਸੁੱਚਾ ਮੋਤੀ ਬਣਾ ਲਾ। ਮਨ ਮੋਤੀ ਜੇ ਗਹਿਣਾ ਹੋਵੇ, ਸੂਤ ਪੌਣ ਹੋਵੇ ਸੂਤ ਧਾਰੀ। ਹੁਣ ਮੋਤੀ ਨੂੰ ਧਾਗੇ ਦੇ ਵਿੱਚ ਪਰੋਇਆ ਜਾਂਦਾ ਏ।
ਵਾਹਿਗੁਰੂ ਵਾਹਿਗੁਰੂ।
ਤਾਂ ਮਹਾਰਾਜ ਕਹਿੰਦੇ ਜੇ ਤੂੰ ਆਪਣੇ ਮਨ ਨੂੰ ਮੋਤੀ ਬਣਾ ਲੇ ਤੇ ਧਾਗਾ ਕਾਹਦਾ ਬਣਾਏਗਾ ਫਿਰ?
ਵਾਹਿਗੁਰੂ।
ਧਾਗਾ ਬਣਾਉਣਾ ਸਵਾਸਾਂ ਦਾ। ਵਾਹ ਗੁਰੂ ਵਾਹ ਗੁਰੂ। ਇਹ ਪਰੋਇਆ ਜਾਏਗਾ ਤੇਰਾ ਮਨ ਫਿਰ, ਮੋਤੀ ਹੈ ਜਿਹੜਾ ਨਾਮ ਦੇ ਧਾਗੇ ਦੇ ਵਿੱਚ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਅੱਗੇ ਮਹਾਰਾਜ ਕਹਿੰਦੇ ਖਿਮਾ ਸ਼ਿੰਗਾਰ ਕਾਮਣ ਤਨ ਪਹਿਰੈ ਰਾਵੈ ਲਾਲ ਪਿਆਰੀ। ਜੇ ਬੰਦਿਆ ਤੇਰੇ ਅੰਦਰ ਖਿਮਾ, ਧੀਰਜ, ਸਤ, ਸੰਤੋਖ ਇਦਾਂ ਦੇ ਸ਼ੁਭ ਗੁਣ ਆ ਜਾਣ ਨਾ, ਤਾਂ ਤੂੰ ਉਸ ਪਤੀ ਪਰਮੇਸ਼ਰ ਨੂੰ ਪਿਆਰਾ ਲੱਗਣ ਲੱਗ ਪਏਗਾ। ਲਾਲ ਬਹੁ ਗੁਣ ਕਾਮਣ ਮੋਹੀ, ਤੇਰੇ ਗੁਣ ਹੋਏ ਨ ਅਵਰੀ। ਮਹਾਰਾਜ ਕਹਿੰਦੇ ਜਿਹੜੀ ਜੀਵ ਰੂਪੀ ਇਸਤਰੀ ਉਸ ਮਾਲਕ ਦੇ ਸ਼ੁਭ ਗੁਣਾਂ ਦੇ ਵਿੱਚ ਆਪਣੀ ਸੁਰਤ ਨੂੰ, ਆਪਣੀ ਬੁੱਧੀ ਨੂੰ ਜੋੜਦੀ ਹੈ, ਤੇਰੇ ਗੁਣ ਹੋਏ ਨਾ ਅਵਰੀ। ਹੇ ਮਾਲਕ ਜੀ, ਉਹ ਤੁਹਾਡੇ ਹੀ ਗੁਣ ਗਾਉਂਦੇ ਨੇ, ਕੋਈ ਦੂਜਾ ਉਹਨਾਂ ਦੇ ਜ਼ਿਹਨ ਵਿੱਚ, ਚੇਤੇ ਵਿੱਚ ਨਹੀਂ ਆਉਂਦਾ।
ਵਾਹਿਗੁਰੂ।
ਉਹਨਾਂ ਦੀ ਅੱਖ ਦੇ ਸਾਹਮਣੇ ਕੋਈ ਦੂਜਾ ਨਹੀਂ ਆਉਂਦਾ ਪਰਮੇਸ਼ਰ ਤੋਂ ਬਗੈਰ।
ਵਾਹਿਗੁਰੂ।
ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਕਹਿੰਦੇ ਨੇ, ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ।
ਆਨਿਓ।
ਕੋਈ ਨਹੀਂ ਆਇਆ ਅੱਖ ਦੇ ਸਾਹਮਣੇ ਜਦੋਂ ਦੇ ਮਾਲਕ ਜੀ ਤੁਹਾਡੇ ਦਰਸ਼ਨ ਕਰ ਲਏ।
ਵਾਹਿਗੁਰੂ।
ਅੱਗੇ ਮਹਾਰਾਜ ਦੱਸਦੇ ਨੇ ਵੀ ਰੱਬ ਦੇ ਪਿਆਰੇ ਹਾਰ ਸ਼ਿੰਗਾਰ ਕਿੱਦਾਂ ਦਾ ਚਾਹੀਦਾ ਰੱਬ ਦੇ ਪਿਆਰਿਆਂ ਨੂੰ। ਕਹਿੰਦੇ ਹਰ ਹਰ ਹਾਰ ਕੰਠ ਲੈ ਪਹਿਰੈ ਦਾਮੋਦਰ ਕੰਨ ਦੰਤ ਲਈ। ਰੱਬ ਦੇ ਪਿਆਰੇ ਮਹਾਰਾਜ ਕਹਿੰਦੇ ਨੇ ਜਿਹੜੇ ਉਹ ਪਰਮੇਸ਼ਰ ਦੀ ਯਾਦ ਨੂੰ ਹਰ ਵਕਤ ਆਪਣੇ ਜੀਵਨ ਦਾ ਹਾਰ ਸ਼ਿੰਗਾਰ ਬਣਾਉਂਦੇ ਨੇ।
ਵਾਹਿਗੁਰੂ।
ਜਿਵੇਂ ਬੱਚੇ ਦੇ ਜਨਮ ਤੋਂ ਬਾਅਦ ਪੇਟ ਦੇ ਨਾਲ ਤੜਾਗੀ ਬੰਨੀ ਜਾਂਦੀ ਹੈ ਧਾਗੇ ਵਾਲੀ, ਦਾਮੋਦਰ, ਦਾਮੋਦਰ ਦਾ ਮਤਲਬ ਮਹਾਰਾਜ ਕਹਿੰਦੇ ਨੇ ਤੜਾਗੀ, ਦਾਮ ਉਦਰ, ਦਾਮ ਉਦਰ ਤੋਂ ਬਣਿਆ ਦਮ ਉਦਰ ਸ਼ਬਦ।
ਵਾਹਿਗੁਰੂ।
ਤਾਂ ਜਿਵੇਂ ਮਹਾਰਾਜ ਕਹਿੰਦੇ ਬੱਚੇ ਦੇ ਪੇਟ ਤੇ ਤੜਾਗੀ ਬੰਨੀ ਜਾਂਦੀ ਹੈ, ਬੰਦਿਆ ਤੂੰ ਪਰਮੇਸ਼ਰ ਦੀ ਯਾਦ ਨੂੰ, ਚੇਤੇ ਨੂੰ ਤੜਾਗੀ ਬਣਾ ਲਾ ਜੀਵਨ।
ਵਾਹਿਗੁਰੂ। ਵਾਹਿਗੁਰੂ।
ਹਾਰ ਸ਼ਿੰਗਾਰ ਇਦਾਂ ਦੇ ਕਰ ਮਹਾਰਾਜ ਕਹਿੰਦੇ ਦਾਮੋਦਰ ਦੰਤ ਲਈ। ਹੁਣ ਜਿਵੇਂ ਔਰਤ ਕਹਿੰਦੇ ਦੰਦਰਾਸਾ ਕਰਦੀ ਹੈ ਆਪਣੇ ਦੰਦਾਂ ਦੇ ਵਿੱਚ ਸੋਹਣਾਪਣ ਬਣਾਉਣ ਲਈ, ਜਿਹੜਾ ਸੱਕ ਜਿਹਾ ਹੁੰਦਾ, ਸੱਕ ਕਰਦੀਆਂ ਨੇ ਕਈ ਬੀਬੀਆਂ ਭੈਣਾਂ, ਉਹਦੀ ਉਦਾਹਰਨ ਦਿੰਦੇ ਨੇ ਸਤਿਗੁਰੂ ਜੀ ਬਾਣੀ ਦੇ ਵਿੱਚ।
ਮਹਾਰਾਜ ਕਹਿੰਦੇ ਦਾਮੋਦਰ ਦੰਤ ਲਈ, ਪਰਮੇਸ਼ਰ ਦੇ ਨਾਮ ਨੂੰ ਆਪਣੇ ਜੀਵਨ ਦਾ ਦੰਦਾਸਾ ਬਣਾ, ਤੇਰਾ ਜੀਵਨ ਤਾਂ ਸੋਹਣਾ ਬਣੇਗਾ।
ਵਾਹਿਗੁਰੂ।
ਅੱਗੇ ਮਹਾਰਾਜ ਕਹਿੰਦੇ ਕਰ ਕਰ ਕਰਤਾ ਕੰਗਣ ਪਹਿਰੈ ਇਨ ਬਿਧ ਚਿੱਤ ਤੇਰੇ, ਪਰਮੇਸ਼ਰ ਦੀ ਸੇਵਾ ਟਹਿਲ ਨੂੰ ਆਪਣੇ ਹੱਥਾਂ ਦੇ ਕੰਗਣ ਬਣਾ ਲੈ।
ਵਾਹਿਗੁਰੂ।
ਕਰ ਕਰ ਕਰਤਾ ਕੰਗਣ ਪਹਿਰੈ ਇਨ ਬਿਧ ਚਿੱਤ ਧਰਈ, ਤੇਰਾ ਚਿੱਤ ਨੂੰ ਧਰਵਾਸ ਮਿਲੇਗਾ ਜਦੋਂ ਤੂੰ ਆਪਣੇ ਹੱਥਾਂ ਦੇ ਨਾਲ ਸੇਵਾ ਕਰੇਗਾ, ਸੇਵਾ ਟਹਿਲ ਕਰੇਗਾ ਜੀਵਨ ਵਿੱਚ।
ਵਾਹਿਗੁਰੂ।
ਅੱਗੇ ਕਹਿੰਦੇ ਨੇ ਮਧਸੂਦਨ ਕਰ ਮੁੰਦਰੀ ਪਹਿਰੈ ਪਰਮੇਸ਼ਰ ਪਟ ਲਈ, ਬੰਦਗੀ ਦੀ ਭਗਤੀ ਦੀ ਮੁੰਦਰੀ ਬਣਾ ਕੇ ਆਪਣੀ ਉਂਗਲ ਦੇ ਵਿੱਚ ਪਾ ਲਈ, ਪਰਮੇਸ਼ਰ ਦੇ ਨਾਮ ਨੂੰ ਆਪਣੀ ਪੱਤ ਬਣਾ ਲਵੇਂ, ਇੱਜ਼ਤ ਢੱਕਣ ਵਾਲਾ ਬਣਾ ਲਵੇਂ।
ਵਾਹਿਗੁਰੂ। ਵਾਹਿਗੁਰੂ।
ਧੀਰਜ ਧੜੀ ਬੰਧਾਵੈ ਕਾਮਨ ਸ਼੍ਰੀ ਰੰਗ ਸੁਰਮਾ ਦੇਈ। ਮਹਾਰਾਜ ਕਹਿੰਦੇ ਬਹੁਤ ਤਰ੍ਹਾਂ ਦੇ ਦੁਨਿਆਵੀ ਸ਼ਿੰਗਾਰ ਹੁੰਦੇ ਨੇ, ਪਰ ਜੇ ਭਗਤੀ ਨੂੰ ਆਪਣੇ ਜੀਵਨ ਦਾ ਹਾਰ ਸ਼ਿੰਗਾਰ ਬਣਾ ਲਵੇਂ, ਪਰਮੇਸ਼ਰ ਦੇ ਨਾਮ ਦਾ ਹੀ ਆਪਣੀਆਂ ਮਨ ਦੀਆਂ ਅੱਖਾਂ 'ਚ ਸੁਰਮਾ ਪਾਏ।
ਵਾਹਿਗੁਰੂ।
ਸ਼੍ਰੀ ਰੰਗ, ਸ਼੍ਰੀ ਰੰਗ ਦਾ ਅਰਥ ਕਰਾਂਗੇ ਪਰਮੇਸ਼ਰ, ਪਤੀ, ਮਾਲਕ, ਪਰਮਾਤਮਾ। ਅੱਗੇ ਕਹਿੰਦੇ ਨੇ ਮਨ ਮੰਦਰ ਜੇ ਦੀਪਕ ਜਾਲੇ ਕਾਇਆ ਸੇਜ ਕਰੇ। ਹੁਣ ਆਪਣੇ ਮਨ ਦੇ ਵਿੱਚ ਮਹਾਰਾਜ ਕਹਿੰਦੇ ਦੀਵਾ ਜਗਾ। ਕਿਹੜਾ ਦੀਵਾ ਜਗਾਉਣਾ? ਅਸੀਂ ਤੇ ਬਾਹਰੀ ਦੀਵਿਆਂ ਦੇ ਵਿੱਚੋਂ ਨਹੀਂ ਨਿਕਲੇ ਹਜੇ ਤੱਕ। ਅਸਲੀ ਜਿਹੜਾ ਦੀਵਾ ਜਗਾਉਣਾ ਉਹਨੂੰ ਕਦੇ ਜਗਾਏ ਨਹੀਂ ਮਹਾਰਾਜ।
ਵਾਹਿਗੁਰੂ।
ਸਾਨੂੰ ਪੁੱਛੇ ਵੀ ਕਿਵੇਂ ਮੜੀ ਤੇ, ਕਿਵੇਂ ਕਬਰ ਤੇ, ਕਿਵੇਂ ਜਦੋਂ ਕੋਈ ਬੰਦਾ ਮਰ ਜਾਵੇ ਉਹਦੇ ਪਿੱਛੋਂ ਕਿਰਿਆਵਾਂ ਕਰਨੀਆਂ, ਸਾਨੂੰ ਸਭ ਕੁਝ ਪਤਾ, ਪਰ ਜਿਹੜਾ ਅਸਲੀ ਦੀਵਾ ਜਗਾਉਣਾ, ਜਿਹੜੀ ਅਸਲੀ ਜੋਤ ਜਗਾਉਣੀ ਹੈ, ਉਹਦੇ ਬਾਰੇ ਨਹੀਂ ਪਤਾ ਸਾਨੂੰ।
ਵਾਹਿਗੁਰੂ। ਵਾਹਿਗੁਰੂ।
ਗੁਰੂ ਸਾਹਿਬ ਜੀ ਨੇ ਅੱਜ ਸਾਡਾ ਵਹਿਮ ਕੱਢ ਦਿੱਤਾ ਵੀ ਅਸਲੀ ਦੀਵਾ ਕਿਹੜਾ ਜਗਾਉਣਾ, ਅਸਲੀ ਜੋਤ ਕਿਹੜੀ ਜਗਾਉਣੀ ਆ। ਬਾਹਰੀ ਜੋਤਾਂ ਦੀ ਗੱਲ ਬਾਅਦ ਵਿੱਚ ਹੈ, ਪਹਿਲਾਂ ਆਪਣੇ ਅੰਦਰੋਂ ਤਾਂ ਜੋਤ ਜਗਾ, ਅੰਦਰੋਂ ਅੰਦਰ ਤਾਂ ਤੇਰਾ ਬੁਝਿਆ ਪਿਆ। ਮਹਾਰਾਜ ਕਹਿੰਦੇ ਮਨ ਮੰਦਰ ਜੇ ਦੀਪਕ ਜਾਲੇ। ਹੁਣ ਇਹ ਸ਼ਬਦ ਯਾਦ ਰੱਖਿਓ, ਜੇ ਕਈ ਵਾਰੀ ਨਾ ਵਹਿਮ ਜਿਹਾ ਹੋ ਜਾਂਦਾ ਵੀ ਇਹ ਆਪਣੇ ਕੋਲੋਂ ਬਣਾਤੀ ਗੱਲ। ਤਿੰਨ ਸੌ ਉਨਾਹਠ ਅੰਗ ਦੇ ਉੱਪਰ ਗੁਰੂ ਨਾਨਕ ਸਾਹਿਬ ਜੀ ਦਾ ਸ਼ਬਦ ਆ।
ਵਾਹਿਗੁਰੂ।
ਮਨ ਮੰਦਰ ਜੇ ਦੀਪਕ ਜਾਲੇ ਕਾਇਆ ਸੇਜ ਕਰੇ। ਜੇ ਆਪਣੇ ਮਨ ਦੇ ਵਿੱਚ ਗਿਆਨ ਦਾ ਦੀਵਾ ਜਾਗ ਜਗਾ ਲਵੇਂ। ਹੁਣ ਬਾਣੀ ਗਿਆਨ ਦਾ ਦੀਵਾ ਜਗੇਗਾ ਕਿਵੇਂ?
ਵਾਹਿਗੁਰੂ।
ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਅੰਮ੍ਰਿਤ ਸਾਰੇ।
ਗੁਰਬਾਣੀ ਦਾ ਜਦੋਂ ਗਿਆਨ ਜੀਵਨ ਵਿੱਚ ਆ ਗਿਆ ਤਾਂ ਸਮਝ ਲਈ ਤੇਰੇ ਅੰਦਰ ਦੀਵਾ ਜਗ ਪਿਆ। ਦੀਵਾ ਬਲੈ ਅੰਧੇਰਾ ਜਾਏ।
ਵਾਹਿਗੁਰੂ।
ਤੇਰੇ ਅੰਦਰਲਾ ਹਨੇਰਾ ਖਤਮ ਹੋ ਜਾਏਗਾ ਜਦੋਂ ਗੁਰਬਾਣੀ ਦੇ ਗਿਆਨ ਦਾ। ਮਨ ਮੰਦਰ ਜੇ ਦੀਪਕ ਜਾਲੇ ਕਾਇਆ ਸੇਜ ਕਰੇਈ। ਮਹਾਰਾਜ ਕਹਿੰਦੇ ਆਪਣੇ ਹਿਰਦੇ ਨੂੰ ਪਰਮੇਸ਼ਰ ਦੇ ਮਿਲਾਪ ਵਾਸਤੇ ਸੇਜਾ ਬਣਾ ਲਵੇਂ। ਅੱਗੇ ਕਹਿੰਦੇ ਗਿਆਨ ਰਾਉ ਜਬ ਸੇਜੈ ਆਵੈ ਤਾਂ ਨਾਨਕ ਭੋਗ ਕਰੇ।
ਵਾਹਿਗੁਰੂ।
ਕਹਿੰਦੇ ਜਦੋਂ ਗਿਆਨ ਤੇਰੇ ਅੰਦਰ ਗਿਆਨ ਦਾ ਦੀਵਾ ਜਗ ਪਿਆ, ਹਿਰਦੇ ਨੂੰ ਪਰਮਾਤਮਾ ਦੇ ਵਹਿਣ ਵਾਸਤੇ ਬਣਾ ਲਿਆ, ਫਿਰ ਮਹਾਰਾਜ ਕਹਿੰਦੇ ਗਿਆਨ ਰਾਓ, ਗਿਆਨ ਦਾ ਰਾਜਾ ਪਰਮੇਸ਼ਰ ਤੇਰੇ ਹਿਰਦੇ ਦੀ ਸੇਜਾ ਤੇ ਆ ਕੇ ਬੈਠੇਗਾ, ਤੇਰੇ ਨਾਲ ਮਿਲਾਪ ਕਰੇਗਾ ਪਰਮੇਸ਼ਰ।
ਵਾਹਿਗੁਰੂ।
ਕਿੱਡੇ ਕਮਾਲ ਦਾ ਸ਼ਬਦ ਗੁਰੂ ਨਾਨਕ ਸਾਹਿਬ ਜੀ, ਉਹੀ ਗੁਰੂ ਅਮਰਦਾਸ ਮਹਾਰਾਜ ਜੀ ਸਾਨੂੰ ਗਿਆਨ ਦੇ ਰਹੇ ਨੇ। ਮਹਾਰਾਜ ਕਹਿੰਦੇ ਪਿਰ ਕੈ ਸਹਿਜ ਰਹੈ ਰੰਗ ਰਾਤੀ, ਸ਼ਬਦ ਸ਼ਿੰਗਾਰ ਬਣਾਵਣਿਆ। ਜੇ ਹਾਰ ਸ਼ਿੰਗਾਰ ਕਰਨੇ ਨੇ ਤਾਂ ਜਿਹੜੇ ਗੁਰੂ ਨਾਨਕ ਸਾਹਿਬ ਨੇ ਸਾਨੂੰ ਦੱਸ ਦਿੱਤੇ ਜਾਂ ਗੁਰੂ ਅਮਰਦਾਸ ਮਹਾਰਾਜ ਦੱਸ ਰਹੇ ਨੇ, ਇਹ ਹਾਰ ਸ਼ਿੰਗਾਰ ਆਪਣੇ ਜੀਵਨ ਦੇ ਵਿੱਚ ਲੈ ਕੇ ਆਈਏ,
ਵਾਹਿਗੁਰੂ।
ਸ਼ਬਦ ਦੇ ਸ਼ਿੰਗਾਰ ਲੈ ਕੇ ਆਈਏ। ਅੱਗੇ ਮਹਾਰਾਜ ਕਹਿੰਦੇ ਨੇ ਸਫਲ ਜਨਮ ਜਿਨ੍ਹਾਂ ਸਤਿਗੁਰ ਪਾਇਆ, ਦੂਜਾ ਭਾਉ ਗੁਰ ਸ਼ਬਦ ਜਲਾਇਆ।
ਵਾਹਿਗੁਰੂ।
ਉਹਨਾਂ ਦਾ ਜਨਮ ਲਿਆ ਸਫਲਾ ਹੈ, ਉਹਨਾਂ ਦਾ ਜਨਮ ਲਿਆ ਪ੍ਰਵਾਨ ਹੈ ਦੁਨੀਆ ਤੇ, ਜਿਨ੍ਹਾਂ ਸਤਿਗੁਰ ਪਾਇਆ। ਬਾਣੀ ਦੇ ਵਿੱਚ ਦੋਨੇ ਤਰ੍ਹਾਂ ਦੇ ਬਚਨ ਦੱਸੇ ਨੇ ਵੀ ਕਿੰਨਾਂ ਦਾ ਜਨਮ ਸਫਲ ਆ ਤੇ ਕਿੰਨਾਂ ਦਾ ਜਨਮ ਲਾਹਨਤ ਦੇ ਯੋਗ ਹੈ ਲਿਆ, ਸਭ ਕੁਝ ਬਾਣੀ ਵਿੱਚ ਹੈ।
ਵਾਹਿਗੁਰੂ।
ਅੱਜ ਗੁਰੂ ਅਮਰਦਾਸ ਮਹਾਰਾਜ ਦੱਸ ਰਹੇ ਨੇ ਸਫਲ ਜਨਮ ਜਿਨ੍ਹਾਂ ਸਤਿਗੁਰ ਪਾਇਆ, ਜਿਨ੍ਹਾਂ ਨੇ ਪੂਰੇ ਸਤਿਗੁਰਾਂ ਨੂੰ ਪਾ ਲਿਆ, ਜਿਨ੍ਹਾਂ ਨੇ ਗੁਰਬਾਣੀ ਦੇ ਗਿਆਨ ਨੂੰ ਪਾ ਲਿਆ ਆਪਣੇ ਜੀਵਨ ਵਿੱਚ,
ਵਾਹਿਗੁਰੂ।
ਉਹਨਾਂ ਦਾ ਜਨਮ ਸਫਲ ਹੈ। ਮਹਾਰਾਜ ਕਹਿੰਦੇ ਅਸਫਲ ਕਿੰਨਾਂ ਦਾ ਜਨਮ ਹੈ ਫਿਰ? ਮਹਾਰਾਜ ਬਚਨ ਕਰਦੇ ਨੇ ਬਾਣੀ ਦੇ ਵਿੱਚ, ਮਹਾਰਾਜ ਕਹਿੰਦੇ ਵਿਸਰਿਆ ਜਿਨ ਨਾਮ ਤੇ ਭੋਏ ਭਾਰ ਥੀਏ।
ਵਾਹਿਗੁਰੂ।
ਜਿਨ੍ਹਾਂ ਨੇ ਜੀਵਨ ਵਿੱਚੋਂ ਪਰਮੇਸ਼ਰ ਨੂੰ, ਵਾਹਿਗੁਰੂ ਨੂੰ ਭੁਲਾ ਦਿੱਤਾ, ਉਹ ਧਰਤੀ ਤੇ ਉਸ ਸੰਸਾਰ ਤੇ ਅਸਫਲ ਨੇ, ਉਹਨਾਂ ਦਾ ਜਨਮ ਲਿਆ ਪ੍ਰਵਾਨ ਨਹੀਂ ਹੈ।
ਵਾਹਿਗੁਰੂ।
ਇਸ ਕਰਕੇ ਮਹਾਰਾਜ ਕਹਿੰਦੇ ਸਫਲ ਜਨਮ ਜਿਨ੍ਹਾਂ ਸਤਿਗੁਰ ਪਾਇਆ, ਦੂਜਾ ਭਾਉ ਸ਼ਬਦ ਜਲਾਇਆ। ਦੂਜੇ ਭਾ ਨੂੰ ਉਹਨਾਂ ਦਾ ਜਨਮ ਸਫਲ ਹੈ ਜਿਨ੍ਹਾਂ ਨੇ ਆਪਣੇ ਜੀਵਨ ਵਿੱਚੋਂ ਦੂਜੇ ਭਾ ਨੂੰ ਤਿਆਗ ਦਿੱਤਾ, ਸ਼ਬਦ ਦੀ ਕਮਾਈ ਕਰਕੇ ਜਲਾ ਦਿੱਤਾ।
ਵਾਹਿਗੁਰੂ।
ਏਕੋ ਰਵ ਰਹਿਆ ਘਟ ਅੰਤਰ, ਮਿਲ ਸਤ ਸੰਗਤ ਹਰ ਗੁਣ ਗਾਵਣਿਆ। ਰੱਬ ਦੇ ਪਿਆਰਿਆਂ ਦੇ ਅੰਦਰ ਹਮੇਸ਼ਾ ਇੱਕੋ ਪਰਮੇਸ਼ਰ ਵਸਦਾ ਹੈ ਔਰ ਉਹ ਸਤ ਸੰਗਤ ਦੇ ਵਿੱਚ ਬਹਿ ਕੇ ਮਾਲਕ ਦੇ ਗੁਣ ਗਾਉਂਦੇ ਨੇ।
ਵਾਹਿਗੁਰੂ।
ਅੱਗੇ ਮਹਾਰਾਜ ਕਹਿੰਦੇ ਸਤਿਗੁਰ ਨਾ ਸੇਵੇ ਸੋ ਕਾਹੇ ਆਇਆ, ਧ੍ਰਿਗ ਜੀਵਨ ਬਿਰਥਾ ਜਨਮ ਗਵਾਇਆ।
ਵਾਹਿਗੁਰੂ।
ਬੜੇ ਸੌਖੇ ਸ਼ਬਦ ਨੇ ਬਾਣੀ ਨੂੰ ਅਸੀਂ ਜਦੋਂ ਥੋੜਾ ਜਿਹਾ ਦਿਮਾਗ ਖੋਲ ਕੇ ਸਮਝਾਂਗੇ ਨਾ, ਚਾਅ ਹੋਵੇਗਾ ਸਾਡੇ ਅੰਦਰ ਵੀ ਬਾਣੀ ਦੀ ਵਿਚਾਰ ਨੂੰ ਸਮਝੀਏ, ਤਾਂ ਕੋਈ ਔਖੀ ਨਹੀਂ ਬਾਣੀ ਦੀ ਵਿਚਾਰ ਸਮਝਣੀ।
ਵਾਹਿਗੁਰੂ।
ਜਿਵੇਂ ਜਿਵੇਂ ਮਨ ਕਰਕੇ ਬਾਣੀ ਪੜ੍ਹੀ ਜਾਵਾਂਗੇ, ਅਰਥ ਤੇ ਆਟੋਮੈਟਿਕ ਹੀ ਹੋਈ ਜਾਂਦੇ ਨੇ ਬਾਣੀ।
ਵਾਹਿਗੁਰੂ।
ਫਿਰ ਆਨੰਦ ਵੀ ਫੇਰ ਹੀ ਆਉਂਦਾ ਜਦੋਂ ਸਮਝ ਪਵੇ। ਜੇ ਸਮਝ ਨਹੀਂ ਤੇ ਭਾਵੇਂ ਸਾਰੀ ਜ਼ਿੰਦਗੀ ਗੁਰੂ ਗ੍ਰੰਥ ਸਾਹਿਬ ਪੜ੍ਹੀ ਚੱਲ ਤਾਂ ਵੀ ਕੋਈ ਫਾਇਦਾ ਨਹੀਂ।
ਵਾਹਿਗੁਰੂ।
ਸਫਲ ਮਹਾਰਾਜ ਕਹਿੰਦੇ ਸਤਿਗੁਰ ਨਾ ਸੇਵੇ ਸੋ ਕਾਹੇ ਆਇਆ। ਜਿਨ੍ਹਾਂ ਨੇ ਮਾਲਕ ਨੂੰ, ਵਾਹਿਗੁਰੂ ਨੂੰ ਚੇਤੇ ਨਹੀਂ ਕੀਤਾ, ਉਹਨਾਂ ਦਾ ਦੁਨੀਆ ਤੇ ਆਉਣ ਦਾ ਕੋਈ ਫਾਇਦਾ ਨਹੀਂ ਹੈ।
ਵਾਹਿਗੁਰੂ।
ਧ੍ਰਿਗ ਜੀਵਨ, ਧ੍ਰਿਗਕਾਰ ਉਹਨਾਂ ਦਾ ਜਿਉਣਾ ਹੈ ਦੁਨੀਆ ਤੇ ਜਿਨ੍ਹਾਂ ਨੇ ਬਿਰਥਾ ਜਨਮ ਗਵਾਇਆ, ਆਪਣਾ ਬਿਰਥਾ ਗਵਾ ਲਿਆ ਜਨਮ।
ਵਾਹਿਗੁਰੂ।
ਮਨਮੁਖ ਨਾਮ ਚਿੱਤ ਨ ਆਵੈ ਬਿਨ ਨਾਵੈ ਬਹੁ ਦੁੱਖ ਪਾਵਣਿਆ।
ਵਾਹਿਗੁਰੂ।
ਮਨ ਨੂੰ ਮੁਖੀ ਬਣਾਉਣ ਵਾਲਿਆਂ ਨੂੰ ਪਰਮੇਸ਼ਰ ਦਾ ਨਾਮ ਚੇਤੇ ਨਹੀਂ ਆਉਂਦਾ, ਜਿਸ ਕਰਕੇ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਬੜਾ ਦੁੱਖ ਝੱਲਣਾ ਪੈਂਦਾ, ਬੜੇ ਦੁੱਖ ਮਿਲਦੇ ਨੇ।
ਵਾਹਿਗੁਰੂ।
ਜਿਨ ਸਿਸ਼ਟ ਸਾਜੀ ਸੋਈ ਜਾਣੈ। ਜਿਨ ਸਿਸ਼ਟ, ਇਹ ਵੀ ਬੜਾ ਗਹਿਰਾ ਸ਼ਬਦ ਹੈ।
ਵਾਹਿਗੁਰੂ।
ਕਈ ਵਾਰੀ ਸ੍ਰਿਸ਼ਟ ਵੀ ਆਉਂਦਾ, ਰਾਰਾ ਵੀ ਆਉਂਦਾ ਪੈਰ 'ਚ ਸੱਸੇ ਦੇ। ਇੱਥੇ ਹੁਣ ਕੱਲਾ ਸਿਸ਼ਟ ਆ। ਕਈ ਵਾਰੀ ਅਸੀਂ ਭੁਲੇਖੇ ਦੇ ਨਾਲ ਜਾਂ ਕਾਹਲੀ ਦੇ ਵਿੱਚ ਇਹਨੂੰ ਸ੍ਰਿਸ਼ਟ ਪੜ੍ਹ ਜਾਂਦੇ ਹਾਂ, ਪਰ ਜਦੋਂ ਮਾਤਰਾ ਦੇਖਾਂਗੇ ਇੱਥੇ ਰਾਰਾ ਨਹੀਂ ਲੱਗਿਆ।
ਵਾਹਿਗੁਰੂ।
ਜਿਨ ਸਿਸ਼ਟ ਸਾਜੀ, ਸ੍ਰਿਸ਼ਟ ਵੀ ਆਉਂਦਾ, ਅਰਥ ਇੱਕੋ ਹੀ ਬਣੇਗਾ, ਪਰ ਉਚਾਰਨ ਇਹਦੇ ਵੱਖੋ ਵੱਖਰੇ ਨੇ।
ਵਾਹਿਗੁਰੂ।
ਮਹਾਰਾਜ ਕਹਿੰਦੇ ਜਿਨ ਸਿਸ਼ਟ ਸਾਜੀ, ਵੀ ਜਿਹੜੇ ਜਿਹੜੇ ਮਾਲਕ ਨੇ ਸ੍ਰਿਸ਼ਟੀ ਸਾਜੀ ਹੈ, ਸੋਈ ਜਾਣੈ, ਉਹੀ ਸਾਡੇ ਅੰਦਰ ਦੀਆਂ ਬਾਤਾਂ, ਉਹੀ ਸਾਡੇ ਅੰਦਰ ਦੀਆਂ ਗੱਲਾਂ ਜਾਣਦਾ ਹੈ।
ਵਾਹਿਗੁਰੂ।
ਆਪੇ ਮੇਲੈ ਸ਼ਬਦ ਪਛਾਣੈ, ਉਹ ਵਾਹਿਗੁਰੂ ਆਪ ਆਪਣੇ ਨਾਲ ਮੇਲਦਾ ਹੈ ਜਿਹੜਾ ਸ਼ਬਦ ਦੀ ਪਛਾਣ ਕਰ ਲੈਂਦੇ ਨੇ। ਨਾਨਕ ਨਾਮ ਮਿਲਿਆ ਤਿਨ ਜਨ ਕੋ, ਜਿਨ ਧੁਰ ਮਸਤਕ ਲੇਖ ਲਿਖਾਵਣਿਆ।
ਵਾਹਿਗੁਰੂ।
ਗੁਰੂ ਸਾਹਿਬ ਜੀ ਕਹਿੰਦੇ ਉਹ ਪਰਮੇਸ਼ਰ ਜਾਂ ਮਾਲਕ ਦਾ ਨਾਮ ਉਹਨਾਂ ਨੂੰ ਮਿਲਦਾ ਹੈ ਜਿਨ੍ਹਾਂ ਦੇ ਧੁਰੋਂ ਦਰਗਾਹੋਂ ਮਸਤਕ ਦੇ ਲੇਖ ਨੇ ਜਿਹੜੇ ਚੰਗੇ ਲਿਖੇ ਨੇ ਮਾਲਕ ਨੇ। ਦੂਜਾ ਅਰਥ, ਉਹਨਾਂ ਦੇ ਮਹਾਰਾਜ ਕਹਿੰਦੇ ਭਾਗ ਚੰਗੇ ਨੇ ਜਿਨ੍ਹਾਂ ਨੇ ਸਤਿਗੁਰਾਂ ਦੀ ਸਾਧ ਸੰਗਤ ਵਿੱਚ ਆ ਕੇ ਆਪਣੇ ਮੱਥੇ ਤੇ ਗੁਰੂ ਦੇ ਉਪਦੇਸ਼ ਦੇ ਲੇਖ ਲਿਖਾ ਲਏ। ਹੁਣ ਅਸੀਂ ਆਉਣੇ ਆ ਰੋਜ਼, ਸਾਡੇ ਸਾਡਾ ਆਉਣਾ ਤਾਂ ਹੀ ਪਰਵਾਣਾ ਜੇ ਗੁਰਬਾਣੀ ਦਾ ਉਪਦੇਸ਼, ਗੁਰੂ ਦਾ ਸ਼ਬਦ, ਗੁਰੂ ਦੇ ਬਾਣੀ ਦਾ ਗਿਆਨ ਆਪਣੇ ਜੀਵਨ ਵਿੱਚ ਵਸਾ ਕੇ ਲੈ ਕੇ ਜਾਵਾਂਗੇ।
ਵਾਹਿਗੁਰੂ।
ਤਾਂ ਮਹਾਰਾਜ ਕਹਿੰਦੇ ਜਿਨ ਧੁਰ ਮਸਤਕ ਲੇਖ ਲਿਖਾਵਣਿਆ, ਉਹਨਾਂ ਦਾ ਧੰਨਤਾ ਦੇ ਯੋਗ ਨੇ, ਉਹਨਾਂ ਦਾ ਜੀਵਨ ਲਿਆ ਪ੍ਰਵਾਨ ਹੈ ਜਿਨ੍ਹਾਂ ਨੇ ਇਸ ਸੰਸਾਰ ਤੇ ਆ ਕੇ ਗੁਰੂ ਦਾ ਉਪਦੇਸ਼ ਕਮਾਇਆ, ਨਾਮ ਬੰਦਗੀ ਭਗਤੀ ਕਮਾਈ ਹੈ। ਆਓ ਜੀ, ਅੱਜ ਦਾ ਸ਼ਬਦ ਆਪਾਂ ਸੰਪੂਰਨ ਕੀਤਾ ਹੈ। ਇੱਥੇ ਜਿਹੜਾ ਅੱਜ ਆਪਾਂ ਸਮਾਪਤ ਕੀਤਾ ਸ਼ਬਦ, ਇਹਦੇ ਪਿੱਛੇ ਚਾਰ ਅੰਕ ਲਿਖੇ ਹੋਏ ਨੇ, ਯਾਦ ਰੱਖਣਾ ਇਹਨੂੰ ਚੇਤੇ ਦੇ ਵਿੱਚ।
ਵਾਹਿਗੁਰੂ।
ਸ਼ਬਦ ਦੀ ਸਮਾਪਤੀ ਕਰਦੇ ਨੇ ਗੁਰੂ ਅਮਰਦਾਸ ਮਹਾਰਾਜ। ਪਹਿਲਾ ਅੰਕ ਲਿਖਿਆ ਅੱਠ, ਫਿਰ ਅੰਕ ਲਿਖਿਆ ਇੱਕ, ਫਿਰ ਲਿਖਿਆ ਬੱਤੀ ਤੇ ਫਿਰ ਲਿਖਿਆ ਤੇਤੀ।
ਵਾਹਿਗੁਰੂ।
ਇਹਨੂੰ ਵੀ ਸਮਝਣਾ ਜ਼ਰੂਰੀ ਹੈ। ਕਈ ਵਾਰੀ ਅਸੀਂ ਚੇਤਾ ਨਹੀਂ ਰੱਖਦੇ, ਮਨ ਵਿੱਚ ਖਿਆਲ ਵੀ ਨਹੀਂ ਲੈ ਕੇ ਆਉਂਦੇ ਵੀ ਇਹ ਕਿਉਂ ਲਿਖਿਆ, ਪਰ ਇਹ ਵੀ ਜ਼ਰੂਰੀ ਹੈ ਸਮਝਣਾ। ਹੁਣ ਜਿਹੜਾ ਸ਼ਬਦ ਦੀ ਸਮਾਪਤੀ ਤੋਂ ਬਾਅਦ ਮਹਾਰਾਜ ਨੇ ਗੁਰਮੁਖੀ ਅੰਕ ਲਿਖੇ ਨੇ ਅੱਠ, ਅੱਠ ਦਾ ਮਤਲਬ ਅਸ਼ਟਪਦ, ਅੱਠ ਪਦਿਆਂ ਵਾਲਾ ਸ਼ਬਦ ਹੈ ਜਿਹੜਾ ਇਹ।
ਹੁਣ ਏਕਾ ਪਾਇਆ ਜਿਹੜਾ ਅੰਕ, ਇੱਕ ਸ਼ਬਦ ਗੁਰੂ ਨਾਨਕ ਸਾਹਿਬ ਦਾ ਆਇਆ ਅਸ਼ਟਪਦੀਆਂ, ਜਿੱਦਣ ਦੀਆਂ ਅਸ਼ਟਪਦੀਆਂ ਆਪਾਂ ਆਰੰਭ ਕੀਤੀਆਂ, ਇੱਕ ਸ਼ਬਦ ਗੁਰੂ ਨਾਨਕ ਸਾਹਿਬ ਦਾ, ਅੱਗੇ ਬੱਤੀ ਅੰਗ ਆ, ਤੇ ਬੱਤੀ ਅਸ਼ਟਪਦੀਆਂ ਗੁਰੂ ਅਮਰਦਾਸ ਮਹਾਰਾਜ ਜੀ ਦੀਆਂ, ਤੇ ਲਾਸਟ ਤੇ ਬੱਤੀ ਪਲੱਸ ਇੱਕ ਤੇਤੀ ਸ਼ਬਦ ਹੋ ਚੁੱਕੇ ਨੇ ਕੁੱਲ ਅਸ਼ਟਪਦੀਆਂ ਦੇ।
ਵਾਹਿਗੁਰੂ। ਵਾਹਿਗੁਰੂ।
ਤੇ ਇੱਥੋਂ ਤੱਕ ਗੁਰੂ ਅਮਰਦਾਸ ਮਹਾਰਾਜ ਜੀ ਦੇ ਸ਼ਬਦ ਸਮਾਪਤ ਹੋ ਚੁੱਕੇ ਨੇ। ਕੱਲ ਨੂੰ ਜਿਹੜਾ ਸ਼ਬਦ ਆਰੰਭ ਹੋਏਗਾ ਗੁਰੂ ਰਾਮਦਾਸ ਮਹਾਰਾਜ ਜੀ ਦਾ ਆਰੰਭ ਹੋਏਗਾ।
ਵਾਹਿਗੁਰੂ।
ਆਓ ਜੀ ਵਿਚਾਰਾਂ ਕਰਦਿਆਂ ਤੋਂ ਬੋਲਦਿਆਂ ਤੋਂ ਤਮਾਮ ਭੁੱਲਾਂ ਹੋ ਗਈਆਂ ਹੋਣਗੀਆਂ। ਸੰਗਤ ਅਤੇ ਗੁਰੂ ਬਖਸ਼ਣ ਯੋਗ ਹੈ, ਸਾਰੀ ਸੰਗਤ ਨੇ ਸ਼ਲੋਕ ਦੇ ਵਿੱਚ ਬੋਲ ਕੇ ਰਸਨਾ ਨੂੰ ਪਵਿੱਤਰ ਕਰਨਾ।